ਤੇ ਇਹਦੇ ਵਿੱਚ ਗਾਣੇ ਮੈਂ ਕਿਹਾ ਤਾਂ ਅੱਜ ਕਿੱਡੀ ਕਰਮਾਂ ਵਾਲੀ ਰਾਤ ਸਮਾਂ ਜਿਹੜਾ ਇਸ ਵੇਲੇ ਆਇਆ ਹੈ। ਸ੍ਰੀ ਸ੍ਰੀ 1008 ਮਹਾਮੰਡਲੇਸ਼ਵਰ ਸ੍ਰੀ ਕ੍ਰਿਸ਼ਨਾ ਗਿਰੀ ਜੀ ਮਹਾਰਾਜ, ਉਹਨਾਂ ਦੇ ਨਾਲ ਬੱਚੇ ਬੱਚੀਆਂ ਪਹੁੰਚੇ ਹੈ। ਜੀ ਆਇਆਂ ਨੂੰ। ਮੰਦਰ ਦੀ ਰੌਣਕ ਨੂੰ ਵਧਾਇਆ ਇਹਨਾਂ ਨੇ, ਇਸੇ ਤਰ੍ਹਾਂ ਹੀ ਰੌਣਕ ਨੂੰ ਅੱਗੇ ਲੈ ਕੇ ਜਾਣਾ ਹੈ। ਅੱਗੇ ਸਾਵਣ ਦਾ ਮਹੀਨਾ ਵੀ ਆ ਰਿਹਾ ਹੈ, ਮਾਂ ਦੇ ਚਰਨਾਂ 'ਚ ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਰਹਿਣ। ਸਾਡੇ ਕ੍ਰਿਸ਼ਨਾ ਗਿਰੀ ਜੀ ਮਹਾਰਾਜ ਆਏ ਹੈ, ਜੀ ਆਇਆਂ ਨੂੰ। ਜਿੰਨੇ ਬੱਚੇ ਆਏ ਹੈ, ਪੱਤਰਕਾਰ ਆਏ ਹੈ ਸਾਰੇ, ਸਭ ਬੱਚਿਆਂ ਨੂੰ ਮਾਂ ਇਸੇ ਤਰ੍ਹਾਂ ਆਸ਼ੀਰਵਾਦ ਦਿੰਦੀ ਰਹੇ, ਇਹਨਾਂ ਦੇ ਘਰ ਵਿੱਚ ਖੁਸ਼ੀਆਂ ਭੰਡਾਰੇ ਭਰੇ ਰਹਿਣ। ਸਾਡੇ ਸੋਨੂ ਜੀ, ਕ੍ਰਿਸ਼ਨ ਜੀ, ਰਮੇਸ਼ ਕੁਮਾਰ ਜੀ, ਸਭ ਬੱਚਿਆਂ ਨੂੰ ਮਾਂ ਖੁਸ਼ੀਆਂ ਵੰਡੇ। ਰਾਜਾ ਸ਼ਰਮਾ ਜੀ, ਸਭ ਨੂੰ ਬੱਚਿਆਂ ਨੂੰ ਤਰੱਕੀਆਂ ਦੇਵੇ ਮਹਾਮਾਈ, ਭੰਡਾਰ ਭਰੀ ਰੱਖੇ, ਖੁਸ਼ੀਆਂ ਭਰਿਆ ਜੀਵਨ ਦੇਵੇ ਸਾਰੇ ਬੱਚਿਆਂ ਨੂੰ, ਸਭ ਬੱਚਿਆਂ ਨੂੰ।
ਨੇ ਤਾੜੀ ਦੇ ਨਾਲ ਮਹਾਮਾਈ ਨੂੰ ਬੁਲਾਉਣਾ।
ਕਰਾਂਗੇ ਗੱਲਾਂ ਬੜੀਆਂ, ਆਜਾ ਮਾਂ ਦੋ ਘੜੀਆਂ, ਕਰਾਂਗੇ ਗੱਲਾਂ ਬੜੀਆਂ।
ਹੰਝੂਆਂ ਨੇ ਛਮਾਂ ਛਮਾਂ ਜੜੀਆਂ ਲਾਈਆਂ ਨੇ, ਆਜਾ ਮਾਂ ਪਹਾੜਾਂ ਵਾਲੀ, ਤੇਰੀਆਂ ਕਿਉਂ ਲਾਈਆਂ ਨੇ।
ਹੰਝੂਆਂ ਨੇ ਛਮਾਂ ਛਮਾਂ ਜੜੀਆਂ ਲਾਈਆਂ ਨੇ,
ਆਜਾ ਮਾਂ ਪਹਾੜਾਂ ਵਾਲੀ, ਤੇਰੀਆਂ ਕਿਉਂ ਲਾਈਆਂ ਨੇ,
ਤੇਰੀਆਂ ਕਿਉਂ ਲਾਈਆਂ ਨੇ।
ਦੇਖਾਂ ਸੱਜੇ ਕਿਤੇ ਖੱਬੇ, ਮਈਆ ਕਿਤੇ ਵੀ ਨਾ ਲੱਭੇ। ਦੇਖਾਂ ਸੱਜੇ ਕਿਤੇ ਖੱਬੇ, ਮਈਆ ਕਿਤੇ ਵੀ ਨਾ ਲੱਭੇ।
ਕਰਾਂਗੇ ਗੱਲਾਂ ਬੜੀਆਂ, ਆਜਾ ਮਾਂ ਦੋ ਘੜੀਆਂ,
ਕਰਾਂਗੇ ਗੱਲਾਂ ਬੜੀਆਂ,
ਆਜਾ ਮਾਂ ਦੋ ਘੜੀਆਂ, ਕਰਾਂਗੇ ਗੱਲਾਂ ਬੜੀਆਂ।
ਆਜਾ ਮਾਂ, ਆਜਾ ਮਾਂ, ਆਜਾ ਮਾਂ, ਆਜਾ ਮਾਂ। ਬੱਚਿਆਂ ਦੇ ਨਾਲ ਮੈਂ ਰੋਸਾਂ ਕਿਹੜੀ ਗੱਲ ਦਾ, ਦੁੱਖ ਵਿਛੋੜੇ ਵਾਲਾ ਦਿਲ ਨਹੀਂ ਚੰਗਾ।
ਬੱਚਿਆਂ ਦੇ ਨਾਲ ਮੈਂ ਰੋਸਾਂ ਕਿਹੜੀ ਗੱਲ ਦਾ,
ਦੁੱਖ ਵਿਛੋੜੇ ਵਾਲਾ ਦਿਲ ਨਹੀਂ ਦਿਲ ਨਹੀਂ ਓ ਚੱਲਦਾ। ਤੇਰੇ ਤਰਲੇ ਮੈਂ ਪਾਵਾਂ, ਲੱਖਾਂ ਮੰਨਤਾਂ ਮਨਾਵਾਂ। ਤੇਰੇ ਤਰਲੇ ਮੈਂ ਪਾਵਾਂ, ਲੱਖਾਂ ਮੰਨਤਾਂ ਮਨਾਵਾਂ, ਜਦੋਂ ਆਏ ਭਗਤਾਂ ਦੀਆਂ ਗਲੀਆਂ, ਕਰਾਂਗੇ ਗੱਲਾਂ ਬੜੀਆਂ। ਸਭ ਹੋਏ। सात भी नौ खंड में, अरे गुरु से बड़ा न कोई, अरे गुरु से बड़ा न कोई। ਕਵੀ ਨੇ ਕੀ ਲਿਖਿਆ? ਸੁਰ ਬਿਨੇ ਮਿਲੇ ਨਾ ਸਰਸਵਤੀ, ਸੁਰ ਬਿਨੇ ਮਿਲੇ ਨਾ ਸਰਸਵਤੀ, ਤੇ ਗੁਰ ਬਿਨੇ ਮਿਲੇ ਨਾ ਗਿਆਨ, ਗੁਰ ਬਿਨ ਗਿਆਨ ਹਰਾਮ ਹੈ, ਇਹ ਲੇਖੇ ਵੇਦ ਪੁਰਾਣ। ਆਪਣੇ ਉਸਤਾਦ ਦੀ, ਆਪਣੇ ਗੁਰੂ ਦੀ ਹਮੇਸ਼ਾ ਇੱਜ਼ਤ ਕਰੋ, ਜਿਨ੍ਹਾਂ ਨੇ ਆਪਾਂ ਨੂੰ ਸਿਖਾਇਆ। वो सारे तीर्थ धाम आपके चरणों में।
ਰੱਥ ਨੂੰ ਵੇਖਣ ਬ੍ਰਹਮਾ ਜੀ ਆਏ।
ਰੱਥ ਨੂੰ ਵੇਖਣ ਬ੍ਰਹਮਾ ਜੀ ਆਏ।
ਬ੍ਰਹਮਾਣੀ ਨੂੰ ਨਾਲ ਲਿਆਏ।
ਬ੍ਰਹਮਾ ਜੀ ਨੂੰ ਨਾਲ ਲਿਆਏ।
ਰੱਥ ਨੂੰ ਵੇਖਣ ਬ੍ਰਹਮਾ ਜੀ ਆਏ। ਬ੍ਰਹਮਾਣੀ ਨੂੰ ਨਾਲ ਲਿਆਏ। ਚਾਰੋਂ ਵੇਦ ਸੁਣਾਏ, ਮਾਤ ਮੇਰੀ ਕਾਲੀ ਦਾ।
ਰੱਥ ਕਲਕੱਤੇ ਹੋ ਚੱਲਿਆ, ਮਾਤ ਮੇਰੀ ਕਾਲੀ ਦਾ। ਰੱਥ ਕਲਕੱਤੇ ਹੋ ਚੱਲਿਆ, ਮਾਤ ਮੇਰੀ ਕਾਲੀ ਦਾ।
ਓ ਰੱਥ ਨੂੰ ਵੇਖਣ ਸ਼ੰਕਰ ਜੀ ਆਏ।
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 ਗੌਰਾ ਮਾਂ ਨੂੰ ਨਾਲ ਲਿਆਏ।
ਗੌਰਾ ਮਾਂ ਨੂੰ ਨਾਲ ਲਿਆਏ।
ਰੱਥ ਨੂੰ ਵੇਖਣ
ਸ਼ੰਕਰ ਜੀ ਆਏ।
ਗੌਰਾ ਮਾਂ ਨੂੰ
ਨਾਲ ਲਿਆਏ।
ਹੱਥ ਵਿੱਚ ਡਮਰੂ ਫੜਿਆ, ਮਾਤ ਮੇਰੀ ਕਾਲੀ ਦਾ।
ਰੱਥ ਕਲਕੱਤੇ ਹੋ ਚੱਲਿਆ, ਮਾਤ ਮੇਰੀ ਕਾਲੀ ਦਾ। ਰੱਥ ਕਲਕੱਤੇ ਹੋ ਚੱਲਿਆ, ਮਾਤ ਮੇਰੀ ਕਾਲੀ ਦਾ।
ਜੈਕਾਰਾ ਬੋਲ ਕਾਲੇ ਕਲਕੱਤੇ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ।
108।
ਹੁਣ ਗੱਲਾਂ ਹੋ ਲਿਆ ਬਸ।
ਸੱਚੀਆਂ ਜੋਤਾਂ ਵਾਲੀ ਮਾਤਾ
ਜੀ ਤੁਹਾਡੀ ਸਦਾ ਹੀ ਜੈ।
ਹਾਂਜੀ ਹਨੀ ਜੀ।
ਹਾਂਜੀ, ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਜੈ ਮਾਂ ਚਿੰਤਪੁਰਨੀ ਕਲੱਬ ਰਜਿਸਟਰ ਕੋਟਕਪੂਰਾ ਵੱਲੋਂ, ਜਿਸ ਦੇ ਸਰਪ੍ਰਸਤ ਸਰਦਾਰ ਬਲਜੀਤ ਸਿੰਘ ਖੀਵਾ, ਪ੍ਰਧਾਨ ਸੁਖਵਿੰਦਰ ਸਿੰਘ ਸੁੱਖੀ, ਮਨੀਸ਼ ਨਾਰੰਗ ਜੀ ਕੈਸ਼ੀਅਰ, ਸੋਨੂ ਮਹਾਜਨ ਜੀ ਵਾਈਸ ਪ੍ਰਧਾਨ ਅਤੇ ਠਾਕੁਰ ਜੀ ਏਕੇ ਜੀ ਅਤੇ ਕਮਲ ਮਨਚੰਦਾ ਰੋਹਿਤ ਸਮੂਹ ਮੈਂਬਰ ਇੱਥੇ ਮਹਾਂਮਾਈ ਦੇ ਚਰਨਾਂ ਵਿੱਚ ਹਾਜ਼ਰੀ ਦੇ ਰਹੇ ਆ। ਔਰ 11 ਅਕਤੂਬਰ ਦਿਨ ਸ਼ਨੀਵਾਰ ਨੂੰ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਣਗੇ। ਜੇ ਕੋਈ ਲੋੜਵੰਦ ਲੜਕੀਆਂ ਦਾ ਪਰਿਵਾਰ ਹੈ ਤਾਂ ਉਹ ਸਾਡੇ ਕਲੱਬ ਨਾਲ ਸੰਪਰਕ ਕਰਨ ਅਤੇ ਇਸ ਮੰਦਰ ਕਮੇਟੀ ਨਾਲ ਵੀ ਕਰ ਸਕਦੇ ਆ। ਔਰ ਇੱਥੇ ਹੀ 11 ਅਕਤੂਬਰ ਨੂੰ ਲੋੜਵੰਦ ਲੜਕੇ ਦੇ ਵਿਆਹ ਕੀਤੇ ਜਾਣਗੇ ਅਤੇ ਮਹਾਂਮਾਈ ਦੀ ਵਿਸ਼ਾਲ ਚੌਂਕੀ ਜੋ ਕਿ ਦੇਖਣ ਯੋਗ ਹੋਊਗੀ ਔਰ ਗੁਣਗਾਨ ਕਰਨਗੇ ਸ਼੍ਰੀ ਨਵ ਦੁਰਗਾ ਭਜਨ ਮੰਡਲੀ, ਸ਼੍ਰੀ ਮਾਂ ਚਮੁੰਡਾ ਮੰਦਰ ਦੇ ਸਰਪ੍ਰਸਤ ਮਹੰਤ ਬਾਬਾ ਜੰਡ ਸਿੰਘ ਜੀ ਅਤੇ ਸਮੂਹ ਸੰਗਤ ਨੂੰ ਨਿਹਾਲ ਕਰਨਗੇ। ਜੈ ਮਾਤਾ ਦੀ।
ਹਨੀ ਜੀ, ਕਿੰਨੇ ਵਿਆਹ ਕਰ ਰਹੇ ਹੋ?
ਇਸ ਵਾਰ ਦੋ ਤੋਂ ਸਟਾਰਟ ਹੈ ਜੀ, ਬਾਕੀ ਮਹਾਂਮਾਈ ਦੀ ਰਹਿਮਤ ਚਾਹੀਦੀ, ਪੰਜ ਕਰਾਉਣੇ, 11 ਕਰਾਉਣੇ ਆ, ਉਹਦੀ ਕਿਰਪਾ ਚਾਹੀਦੀ ਹੈ।
ਠੀਕ।
ਚੌਂਕੀ ਕਰਵਾਈ ਹੈ ਜੀ, ਉਸ ਬਾਰੇ ਕੋਈ ਦੋ ਸ਼ਬਦ ਬੋਲੋਗੇ?
ਹਾਂਜੀ, ਜੈ ਮਾਤਾ ਦੀ। ਸਮੂਹ ਸ਼ਹਿਰ ਨਿਵਾਸੀਆਂ ਨੂੰ, ਸਮੂਹ ਸੰਗਤ ਨੂੰ। ਅੱਜ ਸ਼੍ਰੀ ਨਵ ਦੁਰਗਾ ਭਜਨ ਮੰਡਲੀ, ਜੋ ਕਿ 41 ਸਾਲਾਂ ਤੋਂ ਮਾਂ ਦੀ ਸੇਵਾ ਵਿੱਚ ਸੇਵਾ ਕਰ ਰਹੀ ਹੈ, ਇਸ ਦੇ ਸਰਪ੍ਰਸਤ ਮਹੰਤ ਬਾਬਾ ਜੰਡ ਸਿੰਘ ਜੀ, ਸ਼੍ਰੀ ਨਵ ਦੁਰਗਾ ਭਜਨ ਮੰਡਲੀ ਸ਼੍ਰੀ ਮਾਂ ਚਮੁੰਡਾ ਮੰਦਰ ਦੇ ਸਰਪ੍ਰਸਤ ਮਹੰਤ ਬਾਬਾ ਜੰਡ ਸਿੰਘ ਜੀ ਔਰ ਚੇਅਰਮੈਨ ਕੁਲਦੀਪ ਸਿੰਘ ਜੀ ਔਰ ਪ੍ਰਧਾਨ ਡਿੰਪੀ ਜੀ ਅਤੇ ਸਮੂਹ ਮੈਂਬਰ ਵੱਲੋਂ ਚੌਂਕੀ ਕਰਵਾਈ ਗਈ। ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੰਦਰ ਨਾਲ ਜੁੜੋ, ਵੱਧ ਤੋਂ ਵੱਧ ਦਾਨ ਕਰੋ ਔਰ ਇਸ ਮਹਾਂਮਾਈ ਦੇ ਮੰਦਰ ਨਾਲ ਜੁੜੋ। ਜੈ ਮਾਤਾ ਦੀ, ਜੈ ਮਾਤਾ ਦੀ।